ਰੱਬ ਦੇ ਨਾਂ ਤੋਂ ਲੜਦੇ ਬੰਦੇ, ਕੀ ਕੀ ਸਿਤਮ ਨੇ ਕਰਦੇ ਬੰਦੇ।
ਜੀ।
ਰੱਬ ਦਾ ਦੂਜਾ ਨਾਮ ਮੁਹੱਬਤ, ਫਿਰ ਨਫ਼ਰਤ ਵਿੱਚ ਸੜਦੇ ਬੰਦੇ। ਕਰਦਾ ਰੋਜ਼ ਸਕੀਮਾਂ ਇਹ ਵੈਰੀ ਦੇ ਕਾਦੀਆਂ, ਲੰਡਨ ਵਿੱਚ ਲਿਆਤਾ ਇੱਕ ਤੂਫਾਨ ਪੰਜਾਬੀ ਨੇ, ਇੰਗਲੈਂਡ ਵਿੱਚ ਪਾਤਾ ਜਾਂ ਕਮਸਾਨ ਪੰਜਾਬੀ ਨੇ।
ਕਿਆ ਬਾਤ।
ਦਗੜ ਦੂੰ ਦਗੜ ਦੂੰ ਧੜਮ ਧੜਮ, ਪਤਾ ਨਹੀਂ ਪਿੱਛੇ ਜੇ ਦੌਰ ਚੱਲਿਆ, ਉਹ ਬੰਦੂਕਾਂ ਹੀ ਚੁੱਕੀ ਫਿਰਦੇ ਆ, ਉਹ ਰਿਵਾਲਵਰ ਚੁੱਕੀ ਫਿਰਦੇ, ਮਾਰ ਦਿਆਂਗੇ, ਫੂਕ ਦਿਆਂਗੇ, ਵੱਢ ਦਿਆਂਗੇ।
ਹੂੰ ਹਾਂ,
ਇਹ ਸਾਡਾ ਪੰਜਾਬ ਤੇ ਨਹੀਂ ਸੀ। ਉਹ ਇੱਕ ਗੀਤ ਆਇਆ ਸੀ, ਮਿੱਤਰਾਂ ਦੀ ਅੱਖਾਂ ਜਲਾ ਲੈ, ਬੰਦਾ ਬੁੰਦਾ ਮਾਰਨਾ ਤੇ ਦੱਸ ਵੀ ਤੁਸੀਂ ਕਾਤਲ ਹੋ।
ਦਸ।
ਮੇਰਾ ਸ਼ਹਿਰ ਸੁਨਾਮ ਊਧਮ ਸਿੰਘ ਨਾਮ ਹਮਾਰਾ ਹੈ, ਇਹ ਪਾਪੀ ਅਡਵੈਰ ਫੈਰ ਸੇ ਹਮਨੇ ਮਾਰਾ ਹੈ। ਤੁਸੀਂ ਜਲਾਦ ਹੋ, ਤੁਸੀਂ ਕਲਾਕਾਰ ਹੋ, ਤੁਸੀਂ ਲੋਕਾਂ ਨੂੰ ਮੁਹੱਬਤ ਵੰਡੋ।
ਹਾਂ ਜੀ।
ਰਾਸ਼ਨ ਮੁੱਕਿਆ, ਆਟਾ ਮੁੱਕਿਆ, ਮੁੱਕ ਗਏ ਨੇ ਦਾਣੇ, ਮੁਫਲਸੀ ਦੇ ਦੌਰ ਵਿੱਚ ਤੜਫ ਤੜਫ ਕੇ ਮਰ ਗਏ।
ਹੂੰ ਹਾਂ,
ਮਹਿੰਗਾਈ ਦੇ ਦੌਰ ਵਿੱਚ ਕਿਹੜਾ ਸੁਣਦਾ ਗਾਣਾ? ਪਿਆਰ ਦੇ ਗੀਤ ਹਾਂ ਗਾਓ, ਤੁਸੀਂ ਯੋਧਿਆਂ ਦੀ ਗੱਲ ਕਰੋ, ਊਧਮ ਸਿੰਘ ਦੀ ਗੱਲ ਕਰੋ, ਕਰਤਾਰ ਸਿੰਘ ਸਰਾਭੇ ਦੀ ਗੱਲ ਕਰੋ, ਭਗਤ ਸਿੰਘ ਦੀ ਗੱਲ ਕਰੋ, ਬੱਬਰ ਸ਼ਹੀਦਾਂ ਦੀ ਗੱਲ ਕਰੋ।
ਯੋਧਿਆਂ ਦੀ ਗੱਲ। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਸਟੂਡੀਓ ਦੇ ਵਿੱਚ ਜਿਸ ਕਲਾਕਾਰ ਦੇ ਨਾਲ ਮੈਂ ਰੂਬਰੂ ਆਪ ਸਭ ਨੂੰ ਕਰਵਾਉਣ ਜਾ ਰਿਹਾ, ਪਹਿਲੇ ਐਪੀਸੋਡ ਵਿੱਚ ਤੁਸੀਂ ਵੇਖਿਆ ਹੋਣਾ ਕਿ ਇਹਨਾਂ ਨੇ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਨੂੰ, ਉਹਨਾਂ ਦੀ ਸੰਗਤ ਬਹੁਤ ਸਾਲ ਕੀਤੀ ਹੈ, ਉਹਨਾਂ ਨੂੰ ਗਾਇਆ ਬਹੁਤ ਹੈ, ਔਰ ਵੱਡੀ ਗੱਲ ਹੈ ਕਿ ਉਹਨਾਂ ਦੇ ਗੀਤ ਗਾਏ ਹੋਏ ਇਹਨਾਂ ਨੇ ਉਹਨਾਂ ਦੇ ਹੀ ਸਾਹਮਣੇ ਜਿਹੜੇ ਨੇ ਉਹਨਾਂ ਨੂੰ ਪ੍ਰੈਜ਼ੈਂਟ ਕੀਤਾ ਹੈ। ਇਹ ਬਹੁਤ ਵੱਡੀ ਗੱਲ ਹੈ। ਔਰ ਫਿਰ ਇੱਕ ਆਸ਼ੀਰਵਾਦ ਵੀ ਦਿੱਤਾ ਹੈ ਕਿ ਕਾਕਾ ਠੀਕ ਹੈ, ਮੈਨੂੰ ਖੁਸ਼ੀ ਹੈ ਕਿ ਤੁਸੀਂ ਮੇਰੇ ਗੀਤ ਗਾਉਂਦੇ ਹੋ, ਹੁਣ ਤੁਸੀਂ ਕੁਝ ਆਪਣੇ ਵੀ ਗੀਤ ਗਾਇਆ ਕਰੋ। ਹੁਣ ਇਸ ਐਪੀਸੋਡ ਦੇ ਵਿੱਚ ਆਪਾਂ ਅੱਜ ਦੇ ਮਹਿਮਾਨ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਉਹਨਾਂ ਦੇ ਲਿਖੇ ਹੋਏ ਗੀਤਾਂ ਬਾਰੇ, ਔਰ ਉਹਨਾਂ ਦੇ ਲਿਖੇ ਆਪਣੇ ਖੁਦ ਕੰਪੋਜੀਸ਼ਨ ਬਣਾਈ ਔਰ ਖੁਦ ਉਸ ਨੂੰ ਗਾਇਆ, ਉਹਨਾਂ ਗੀਤਾਂ ਦੀ ਆਪਾਂ ਗੱਲਬਾਤ ਕਰਾਂਗੇ। ਸੋ ਇੱਕ ਵਾਰ ਫਿਰ ਇਸ ਐਪੀਸੋਡ ਦੇ ਵਿੱਚ ਖੂਬਸੂਰਤ, ਬੁਲੰਦ, ਮਿੱਠੀ ਆਵਾਜ਼ ਦੇ ਮਾਲਕ ਜਨਾਬ ਸੁਲੱਖਣ ਸਿੰਘ ਨਿਰਾਲਾ ਜੀ। ਨਿਰਾਲਾ ਸਾਹਿਬ, ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਜੀ, ਸਰੋਤਿਆਂ ਦਾ।
ਕੀ ਬਾਤ ਮਹਾਰਾਜ,
ਸਹੋਤਾ ਸਾਹਿਬ ਤੁਹਾਡਾ ਵੀ ਸਵਾਗਤ। ਫਿਰ ਤੁਸੀਂ ਇੰਟਰੋਡਿਊਸ ਕਰਾਇਆ, ਇਹ ਤਾਂ ਮੁੱਕ ਗਿਆ ਸੀ ਕੰਮ ਸਾਰਾ।
ਕੀ ਬਾਤ।
ਕਿਉਂਕਿ
ਨਿਰਾਲਾ ਜੀ, ਤੁਸੀਂ ਇਹ ਕਿਉਂ ਕਹਿੰਦੇ ਰਹਿੰਦੇ ਆ ਵੀ ਮੁੱਕ ਗਿਆ ਸੀ ਕੰਮ ਸਾਰਾ?
ਕਿ ਮੈਂ ਅੱਜ ਜਿਹੜੀ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹਾਂ, ਮੈਨੂੰ ਪਤਾ ਲੱਗਦਾ ਵੀ ਅੱਜ ਗੀਤ ਹੀ ਬਹੁਤ ਦਿਨਾਂ ਬਾਅਦ ਮੈਂ ਗਾਇਆ, ਹਾਲਾਂਕਿ ਮੈਂ ਮਿਊਜ਼ਿਕ ਦੇ ਕੁਛ ਨਾ ਕੁਛ ਕਰਦਾ ਰਹਿਣਾ, ਪਰ ਜਾਣੀ ਕਿ ਸਾਡੇ ਲੋਕਾਂ ਦੇ ਤਾਂ ਕਹਿਰ ਵਾਪਰ ਗਿਆ, ਸਾਡੇ ਕੰਮ ਖਤਮ ਹੋ ਗਏ।
ਜੀ। ਹਾਏ, ਕਰਦਾ ਰਹਿੰਦੇ। ਹੂੰ ਜੀ।
ਦੋ ਕੁ ਲਾਈਨਾਂ ਲਿਖੀਆਂ ਸੀ ਜਦੋਂ ਕਰੋਨਾ ਲੱਗਾ, ਵਾਜੇ ਤਬਲੇ ਬੰਦ ਪਏ ਨੇ, ਆਰਟਿਸਟਾਂ ਦੀ ਜ਼ਿੰਦਗੀ, ਵਾਜੇ ਤਬਲੇ ਬੰਦ ਪਏ ਨੇ, ਵਰਤ ਗਏ ਕੀ ਭਾਣੇ,
ਹੂੰ ਹਾਂ ਜੀ।
ਜੀ ਜੀ ਹੂੰ ਹਾਂ
ਰਾਸ਼ਨ ਮੁੱਕਿਆ, ਆਟਾ ਮੁੱਕਿਆ, ਮੁੱਕ ਗਏ ਨੇ ਦਾਣੇ। ਮੁਫਲਸੀ ਦੇ ਦੌਰ ਵਿੱਚ ਤੜਫ ਤੜਫ ਕੇ ਮਰ ਗਏ, ਮਹਿੰਗਾਈ ਦੇ ਦੌਰ ਵਿੱਚ ਕਿਹੜਾ ਸੁਣਦਾ ਗਾਣਾ?
ਹਾਂ, ਮਹਿੰਗਾਈ ਦੇ ਦੌਰ ਵਿੱਚ ਕਿਹੜਾ ਸੁਣਦਾ ਗਾਣੇ?
ਕਿਹੜਾ ਸੁਣਦਾ ਗਾਣੇ ਹੈ ਸਾਡੇ ਕਲਾਕਾਰਾਂ ਦੀ?
ਓ ਮਾਈ ਗੌਡ। ਓਹੋ
ਮੈਂ ਤਾਂ ਚਲੋ ਦਾਤੇ ਦਾ ਸ਼ੁਕਰ ਕਰਦਾ ਵੀ ਬਹੁਤ ਕੁਛ ਹੈ, ਮੈਨੂੰ ਰੋਟੀ ਮਿਲੀ ਜਾਂਦੀ ਹੈ, ਮੈਂ ਪੋਸਟ ਗ੍ਰੈਜੂਏਟ ਹਾਂ ਵੈਸੇ ਵੀ, ਤੇ ਜਾਣੀ ਕਿ ਪਰ ਫੇਰ ਜਦੋਂ ਦੂਜੇ ਆਰਟਿਸਟਾਂ ਨੂੰ ਵੇਖੀਦਾ ਨਾ, ਬੜਾ ਦੁੱਖ ਹੁੰਦਾ।
ਜੀ, ਬਿਲਕੁਲ ਬਿਲਕੁਲ, ਬੜੀ ਬਖਸ਼ਿਸ਼ ਹੈ। ਜੀ ਜੀ, ਹਾਂ,
ਅਸੀਂ ਕਿਸੇ ਦਾ ਕੀ ਬੁਰਾ ਕਰਨਾ, ਅਸੀਂ ਤਾਂ ਭਲਾ ਹੀ ਮੰਗਾਂਗੇ।
ਓਹੋ।
ਅਸੀਂ ਲੋਕ ਭਲਾ ਮੰਗਣ ਵਾਲੇ ਹਾਂ, ਅਸੀਂ ਲੋਕ ਕਿਸੇ ਦਾ ਬੁਰਾ ਨਹੀਂ ਕਰ ਸਕਦੇ ਅਸੀਂ।
ਨਿਰਾਲਾ ਜੀ, ਤੁਹਾਡੇ ਨਾਲ ਜਦੋਂ ਵੀ ਮੇਰੀ ਮੁਲਾਕਾਤ ਹੁੰਦੀ ਹੈ, ਮੈਂ ਖੁਦ ਭਾਵੁਕ ਹੋ ਜਾਂਦਾ ਕਿ ਜਿਸ ਜਿਸ ਮਤਲਬ ਰੁਤਬੇ ਦੇ ਤੁਸੀਂ ਹੱਕਦਾਰ ਹੋ, ਜਿਸ ਰੁਤਬੇ ਦੇ ਤੁਸੀਂ ਮਾਸ਼ਾਅੱਲਾ ਉਹ ਜ਼ਿੰਦਗੀਆਂ ਦੇਖੀਆਂ ਨੇ, ਜਦੋਂ ਰੇਡੀਓ ਸਟੇਸ਼ਨ ਬਾਰੇ ਇਹ ਸੋਚਦੇ ਸੀ ਕਿ ਬੋਲਦੇ ਕਿੱਦਾਂ ਆ, ਸਾਡੇ ਤੱਕ ਕਦੋਂ ਆਵਾਜ਼ ਆਉਂਦੀ ਹੈ, ਕਿਸ ਤਰ੍ਹਾਂ ਆਉਂਦੀ ਹੈ, ਔਰ ਤੁਸੀਂ ਉਸ ਵੇਲੇ ਸਟੂਡੀਓ ਦੀ ਸ਼ਾਨ ਹੋਇਆ ਕਰਦੇ ਸੀਗੇ।
ਹਾਂ, ਉਹ ਇੱਕ ਦੌਰ ਸੀ ਜਦੋਂ ਚਿੱਠੀਆਂ ਤੇ ਗਾਣੇ ਪਾਈ, ਚਿੱਠੀਆਂ ਪਾਉਣੀਆਂ, ਲੋਕਾਂ ਨੇ ਫਰਮਾਇਸ਼ ਕਰਨੀ, ਦਿੱਲੀ ਮੰਗਵਾਉਂਦਾ ਸੀ ਤੇ ਮੇਰੇ ਪਿੰਡ ਵਾਲੇ ਮੈਨੂੰ ਕਹਿੰਦੇ ਹੁੰਦੇ ਸੀ, ਹਰਿਆਣੇ ਵਾਲੇ, ਭਾਈ ਉਹਦਾ ਉਸਮੇਂ ਕਿੱਕਰ ਗੁੱਸਾ ਤੋਂ ਮਾਰਾ ਕੀ ਬਾਤ, ਉਹ ਇਤਨਾ ਸਾ ਤਾਂ ਰੇਡੀਓ ਤੋਂ ਐਡਾ ਵੱਡਾ ਮਾਨਸ।
ਜੀ ਜੀ, ਹਾਂ ਹਾਂ
ਪਹਿਲੇ ਤਾਂ ਜੀ ਉਹ ਕਹਿਣ ਵੀ ਮਜ਼ਾਕ ਕਰਦਾ ਵੀ ਇਹਨੂੰ ਕੀ ਪਤਾ ਰੇਡੀਓ ਕੀ ਹੁੰਦਾ।
ਮਾਨਸ, ਹਾਂ ਜੀ ਜੀ ਜੀ,
ਤੇ ਉਹ ਦੁਪਹਿਰੇ ਇਹ ਪ੍ਰੋਗਰਾਮ ਚੱਲਦਾ ਹੁੰਦਾ ਦੋ ਵੱਜ ਕੇ ਪੈਂਤੀ ਮਿੰਟ ਤੇ ਦਿੱਲੀੋਂ, ਉਦੋਂ ਰੇਡੀਓ ਨਹੀਂ ਸੀ ਹੁੰਦੇ ਲੋਕਾਂ ਕੋਲ, ਰੇਅਰ ਕਿਸੇ ਕੋਲ ਪੰਚਾਇਤੀ ਰੇਡੀਓ ਹੁੰਦੇ ਸੀ।
ਅੱਛਾ ਜੀ, ਹਾਂ, ਬਹੁਤ ਕਿਸੇ ਕਿਸੇ ਜੀ, ਓਕੇ ਜੀ,
ਹਰਿਆਣੇ ਦੀ ਗੱਲ ਕਰਦਾ, ਪੰਚਾਇਤੀ ਰੇਡੀਓ ਦੇ ਵਿੱਚ ਪਿੰਡ ਦੀ ਪੰਚਾਇਤ ਦਾ ਇੱਕ ਰੇਡੀਓ ਹੁੰਦਾ ਸੀ, ਉਹਦਾ ਇੱਕ ਨਾ ਹਾਰਨ ਜਿਹਾ ਹੁੰਦਾ ਸੀ, ਤੂੰ ਤੂੰ ਜਿਹਾ ਬਹੁਤ ਵੱਡਾ, ਉੱਚੇ ਥਾਂ ਤੇ ਲਾ ਦਿੰਦੇ ਤੇ ਪੋਲਿਊਸ਼ਨ ਨਹੀਂ ਸੀ ਹੁੰਦਾ ਉਦੋਂ।
ਹੂੰ, ਹਾਂ ਹਾਂ ਹਾਂ
ਉਹ ਜਦੋਂ ਦੁਪਹਿਰੇ ਉਹ ਗਾਣੇ ਚੱਲਦੇ ਨਾ, ਉਹ ਫਿਰ ਦਸ ਦਸ ਮੀਲ ਗਾਣੇ ਚੱਲਦੇ, ਅੱਠ ਅੱਠ ਮੀਲ, ਸਾਫ ਸਫਾਈ।
ਜੀ, ਓ ਮਾਈ ਗੌਡ
ਤੇ ਮੈਂ ਪਹਿਲਾਂ ਤਾਂ ਮੈਂ ਪਿੰਡ ਵਾਲਿਆਂ ਨੂੰ ਆਖਿਆ ਵੀ ਮੈਂ ਰੇਡੀਓ ਤੇ ਗਾ ਕੇ ਆਇਆ, ਉਹ ਮੈਨੂੰ ਮਜ਼ਾਕ ਕਰਨਾ, ਇਹ ਭਕਾਈ ਮਾਰਨ ਲੱਗ ਰਹੀ ਸੀ ਕੇ ਬੇਰਾ ਇਹ ਸਾਡੇ ਇਲਾਕੇ ਦੀ ਬੋਲੀ ਹੈ, ਮਨ ਹੈ ਬੋਲਾ ਬਣਾਵਾ ਯੂ, ਇਸ ਨੇ ਜਵਾਕ ਸੇ ਨੌੜਾ ਕੌਣ ਜਾਣਦੇ ਅੰਦਰ।
ਜੀ, ਹੂੰ ਹੂੰ ਹਾਂ
ਤੇ ਖੈਰ ਜੀ ਚਲੋ ਉਹ ਮੈਂ ਵੀ ਫਿਰ ਆਖਿਆ ਚਲੋ ਉਹਨਾਂ ਦੀ ਮਰਜ਼ੀ ਹੈ।
ਹਾਂ
ਮੈਂ ਮੇਰੇ ਭਰਾ ਛੋਟੇ ਦੇ ਨਾਲ ਦੋਵਾਂ ਦੇ ਨਾਲ ਖੇਤ 'ਚ ਸੀ, ਸਾਡੇ ਪਿੰਡੋਂ ਖੇਤ ਸੀ ਘੱਟੋ ਘੱਟ ਢਾਈ ਕੁ ਕਿਲੋਮੀਟਰ, ਤੇ ਅਸੀਂ ਇਹੀ ਅਕਤੂਬਰ ਦੇ ਦਿਨ ਸੀ, ਸੋਲਾਂ ਸਤਾਰਾਂ ਅਕਤੂਬਰ, ਤੇ ਬਾਹਰ ਥੋੜ੍ਹੀ ਥੋੜ੍ਹੀ ਠੰਡੀ ਠੰਡੀ ਵਗੇ, ਤੇ ਉਹ ਅਨਾਉਂਸਰ ਬੋਲੀ ਜਦੋਂ ਵੀ ਅੱਜ ਦੇ ਸਾਡੇ ਕਲਾਕਾਰ ਸੁਲੱਖਣ ਸਿੰਘ ਨਿਰਾਲਾ ਇਹ ਤੁਹਾਡੇ ਸਾਹਮਣੇ ਹੁਣ ਪੇਸ਼ ਕਰਨਗੇ ਭਗਤ ਪੂਰਨ।
ਹੂੰ ਜੀ, ਦੂਰ ਸੀ, ਹੂੰ ਹੂੰ ਹਾਂ ਹੂੰ
ਉਹ ਮੇਰੇ ਜਦੋਂ ਤੂੰਬੀ ਵੱਜੀ, ਉਹ ਮੇਰੇ ਭਰਾ ਨੱਚਣ ਲੱਗ ਪਏ, ਲੈ ਵੀ ਸਾਡਾ ਬੰਦਾ ਆ ਗਿਆ।
ਹੂੰ ਅੱਛਾ, ਹਾਂ ਜੀ,
ਉਹ ਤਿੰਨ ਗਾਣੇ ਆਏ ਤੇ ਉਹ ਫਿਰ ਪਿੰਡ ਵਾਲਿਆਂ ਵੀ ਰੌਲਾ ਪਾਤਾ, ਹਾਂ ਭਗਤ ਪੂਰਨ ਦਾ, ਹਾਂ ਤੇ ਭਗਤ ਪੂਰਨ ਦਾ ਗੀਤ ਸੀ, ਤੇ ਆਪਣੇ ਨੂਰਪੁਰੀ ਸਾਹਿਬ ਦਾ ਗੀਤ ਸੀ, ਉਹ ਦੁਨੀਆ ਦੇ ਬੰਦੇ ਉਹ ਪੂਜੋ ਪੂਜੋ ਉਹਨਾਂ ਇਨਸਾਨਾਂ ਨੂੰ।
ਭਗਤ ਪੂਰਨ ਦੀ ਲੈ ਕੇ ਲਾਈਫ ਜੀ ਜੀ, ਇਨਸਾਨਾਂ ਨੂੰ,
ਇੱਕ ਹੋਰ ਗੀਤ ਸੀ ਬੜਾ ਪਿਆਰਾ, ਉਹ ਸੀ ਵੀਰ ਹੋਵੇ ਇੱਕ ਭੈਣਾਂ ਹੋਣ ਕਿੰਨੀਆਂ, ਤਾਂ ਵੀ ਵੀਰਾ ਲੋਹੜੀ ਤੇ ਲਿਆਓ ਪਿੰਨੀਆਂ।
ਹੂੰ ਹੂੰ
ਉਹ ਫਿਰ ਜਲੰਧਰੋਂ ਬੜਾ ਚੱਲਿਆ।
ਹਾਂ, ਕੀ ਕੀ ਬੋਲ ਕੀ ਸੀਗੇ ਸਰ ਉਹ?
ਇਹ ਉਹਦੇ ਸੀ ਜਦੋਂ ਲੋਹੜੀ ਹੁੰਦੀ ਨਾ, ਲੋਹੜੀ ਆਪਣੇ ਤਾਂ ਭੈਣਾਂ ਵਾਸਤੇ ਵੀ ਪਿੰਨੀਆਂ ਲੈ ਕੇ ਜਾਂਦੇ ਉਹ ਸੀ ਗਾ ਕੇ ਸੁਣਾਵਾਂਗੇ?
ਜੀ, ਮੈਂ ਯੈਸ, ਮੈਨੂੰ ਯੈਸ, ਜੀ। ਹਾਂ ਹਾਂ, ਗਾ ਕੇ ਪਲੀਜ਼ ਪਲੀਜ਼। ਬੜੀ ਮੁਸ਼ਕਲ ਨਾਲ ਅੜਿੱਕੇ ਆਏ ਹੋ ਤੁਸੀਂ ਅੱਜ।
ਵੀਰ ਹੋਵੇ ਇੱਕ ਭੈਣਾਂ ਹੋਣ ਕਿੰਨੀਆਂ, ਤਾਂ ਵੀ ਵੀਰਾ ਲੋਹੜੀ ਤੇ ਲਿਆਊ ਪਿੰਨੀਆਂ। ਵੀਰ ਹੋਵੇ ਇੱਕ ਭੈਣਾਂ ਹੋਣ ਕਿੰਨੀਆਂ, ਤਾਂ ਵੀ ਵੀਰਾ ਲੋਹੜੀ ਤੇ ਲਿਆਊ ਪਿੰਨੀਆਂ। ਵੀਰ ਚਾਚੇ ਤਾਏ ਦਾ ਕਦੇ ਨਾ ਪੁੱਜਦਾ, ਵੀਰ ਬਿਨਾਂ ਭੈਣ ਦਾ ਕਲੇਜਾ ਪੁੱਜਦਾ। ਵੀਰ ਚਾਚੇ ਤਾਏ ਦਾ ਕਦੇ ਨਾ ਪੁੱਜਦਾ, ਵੀਰ ਬਿਨਾਂ ਭੈਣ ਦਾ ਕਲੇਜਾ ਪੁੱਜਦਾ। ਵੀਰ ਹੋਵੇ ਇੱਕ ਭੈਣਾਂ ਹੋਣ ਕਿੰਨੀਆਂ, ਤਾਂ ਵੀ ਵੀਰਾ ਲੋਹੜੀ ਤੇ ਲਿਆਓ ਪਿੰਨੀਆਂ। ਉਹ ਸਾਡੇ ਸੱਭਿਆਚਾਰ ਦਾ ਇੱਕ ਰੰਗ ਸੀ, ਸਾਡੇ ਰਿਸ਼ਤਿਆਂ ਦੀ ਗੱਲ ਸੀ, ਬਹੁਤ ਵਧੀਆ ਗੀਤ ਸੀਗੇ।
ਹਾਏ, ਬਿਊਟੀਫੁਲ ਬਿਊਟੀਫੁਲ। ਜੀ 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 ਜੀ। ਪਰ ਮੈਂ ਕਹਿੰਦਾ ਕਿ ਰਿਸ਼ਤਿਆਂ ਦੀ ਜਿਹੜੀ ਗੱਲ ਹੈ ਪੁਰਾਣੇ ਗੀਤਾਂ ਵਿੱਚ ਬਹੁਤ ਸੀ, ਅੱਜ ਕੁਝ ਰਿਸ਼ਤਿਆਂ ਦੀ ਗੱਲ ਕਰਦੇ ਜ਼ਰੂਰ ਹੈ ਪਰ ਉਹ ਕਿਤੇ ਦੀ ਕਿਤੇ ਲੈ ਜਾਂਦੇ ਆ ਨਿਰਾਲਾ ਜੀ।
ਰਿਸ਼ਤੇ ਰਹੇ ਨਹੀਂ, ਰਿਸ਼ਤੇ ਨਹੀਂ ਰਹੇ, ਸਵਾਰਥ ਹੋ ਗਿਆ।
ਹਾਂ, ਸਵਾਰਥ ਹੋ ਗਿਆ।
ਅੱਛਾ, ਉਹ ਗਾਇਕ 'ਚ ਦਰਦ ਹੈ ਨਹੀਂ, ਦਗੜ ਦੂੰ ਦਗੜ ਦੂੰ ਧੜਮ ਧੜਮ, ਪਤਾ ਨਹੀਂ ਪਿੱਛੇ ਜੇ ਦੌਰ ਚੱਲਿਆ ਉਹ ਬੰਦੂਕਾਂ ਹੀ ਚੁੱਕੀ ਫਿਰਦੇ ਆ, ਉਹ ਰਿਵਾਲਵਰ ਚੁੱਕੀ ਫਿਰਦੇ, ਮਾਰ ਦਿਆਂਗੇ, ਫੂਕ ਦਿਆਂਗੇ, ਵੱਢ ਦਿਆਂਗੇ।
ਹੂੰ ਹੂੰ ਹਾਂ,
ਇਹ ਸਾਡਾ ਪੰਜਾਬ ਤੇ ਇਹ ਨਹੀਂ ਸੀ, ਇਹ ਨਹੀਂ ਸੀ ਸਾਡੇ ਪੰਜਾਬ ਦੇ ਗੀਤ, ਇਹ ਨਹੀਂ ਸੀ।
ਵਾਕਈ ਤੁਸੀਂ ਬਿਲਕੁਲ।
ਮੋਢਿਆਂ ਤੇ ਮੌਤ ਨੱਚੀ ਜਾਂਦੀ ਹੈ, ਮੈਂ ਤਬਾਹ ਕਰ ਦੂੰ, ਮੈਂ ਫੂਕ ਦੂੰ, ਇਹ ਮੈਂ ਪੁੱਛੋ ਨਾ।
ਹੂੰ ਬੰਦਾ ਬੰਦਾ ਮਾਰ ਦੋ।
ਉਹ ਇੱਕ ਗੀਤ ਆਇਆ ਸੀ, ਮਿੱਤਰਾਂ ਦੀ ਅੱਖਾਂ ਜਲਾ ਲੈ, ਬੰਦਾ ਬੁੰਦਾ ਮਾਰਨਾ ਤੇ ਦੱਸ ਵੀ ਤੁਸੀਂ ਕਾਤਲ ਹੋ, ਤੁਸੀਂ ਜਲਾਦ ਹੋ, ਤੁਸੀਂ ਕਲਾਕਾਰ ਹੋ, ਤੁਸੀਂ ਲੋਕਾਂ ਨੂੰ ਮੁਹੱਬਤ ਵੰਡੋ, ਪਿਆਰ ਦੇ ਗੀਤ ਹਾਂ ਗਾਓ, ਤੁਸੀਂ ਯੋਧਿਆਂ ਦੀ ਗੱਲ ਕਰੋ, ਊਧਮ ਸਿੰਘ ਦੀ ਗੱਲ ਕਰੋ, ਕਰਤਾਰ ਸਿੰਘ ਸਰਾਭੇ ਦੀ ਗੱਲ ਕਰੋ, ਭਗਤ ਸਿੰਘ ਦੀ ਗੱਲ ਕਰੋ, ਬੱਬਰ ਸ਼ਹੀਦਾਂ ਦੀ ਗੱਲ ਕਰੋ।
ਹਾਂ, ਦੱਸੋ ਦੱਸੋ। ਹਾਂ, ਯੋਧਿਆਂ ਦੀ ਗੱਲ ਗੱਲ ਕਰੋ
ਹੈ ਜਲਿਆਂ ਵਾਲੇ ਬਾਗ ਮੈਂ ਖੁਦ ਗਾਇਆ ਸਰਦਾਰ ਊਧਮ ਸਿੰਘ ਨੂੰ, ਮੇਰੀਆਂ ਦੋ ਕੈਸਟਾਂ ਆਈਆਂ, ਅੱਜ ਵੀ YouTube ਤੇ ਪਈ ਹੈ, ਇੰਗਲੈਂਡ ਚ ਪਾਤਾ ਜਾਂ ਕਮਸਾਨ ਪੰਜਾਬੀ ਨੇ।
ਜੀ। ਜੀ ਜੀ। ਕੀ ਕੀ ਸੀ ਬੋਲ ਉਹਦੇ?
ਉਹ ਜਦੋਂ ਊਧਮ ਸਿੰਘ ਉਹ ਕੀ ਕਹਿੰਦਾ, ਵੈਸੇ ਇਹ ਐਕਚੁਅਲੀ ਇਹ ਸੀਗੀ ਕਵੀਸ਼ਰੀ, ਇਹਨੂੰ ਮੈਂ ਫਿਰ ਮਿਊਜ਼ਿਕ 'ਚ ਢਾਲ ਕੇ ਗਾਇਆ।
ਹੂੰ ਓਕੇ। ਆਹਾ,
ਮੇਰਾ ਸ਼ਹਿਰ ਸੁਨਾਮ ਊਧਮ ਸਿੰਘ ਨਾਮ ਹਮਾਰਾ ਹੈ, ਇਹ ਪਾਪੀ ਅਡਵੈਰ ਫੈਰ ਸੇ ਹਮਨੇ ਮਾਰਾ ਹੈ। ਇਹ ਥੋੜਾ ਮਿਕਸ ਹਿੰਦੀ ਤੇ ਪੰਜਾਬੀ ਸੀ, ਆ ਪਟਿਆਲਾ ਸੰਗਰੂਰ।
ਜੀ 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 ਜੀ, ਅੱਛਾ ਜੀ।
ਮੇਰਾ ਸ਼ਹਿਰ ਸੁਨਾਮ ਊਧਮ ਸਿੰਘ ਨਾਮ ਹਮਾਰਾ ਹੈ, ਇਹ ਪਾਪੀ ਅਡਵੈਰ ਫੈਰ ਸੇ ਹਮਨੇ ਮਾਰਾ ਹੈ। ਦਗੇਦਾਰ ਸਰਕਾਰ ਮਾਰਿਆ ਬਾਹਰ ਪੰਜਾਬੀ ਨੇ, ਇੰਗਲੈਂਡ ਵਿੱਚ ਪਾਤਾ ਜਾ ਕਮਸਾਨ ਪੰਜਾਬੀ ਨੇ, ਉਹ ਇੰਗਲੈਂਡ ਵਿੱਚ ਪਾਤਾ ਜਾ ਕਮਸਾਨ ਪੰਜਾਬੀ ਨੇ।
ਪੰਜਾਬੀ ਉਹ ਕੀ ਬਾਤ ਹੈ, ਕੀ
ਰੋਣ ਵਾਲੀਆਂ ਰੂਹਾਂ ਰੜਕਾਂ ਇੱਕੀ ਸਾਲ ਦੀਆਂ, ਕਰਦਾ ਰੋਜ਼ ਸਕੀਮਾਂ ਵੈਰੀ ਦੇ ਘਾਹ ਦੀਆਂ, ਕਰਦਾ ਰੋਜ਼ ਸਕੀਮਾਂ ਇਹ ਵੈਰੀ ਦੇ ਘਾਹ ਦੀਆਂ। ਲੰਡਨ ਵਿੱਚ ਲਿਆਤਾ ਇੱਕ ਤੂਫਾਨ ਪੰਜਾਬੀ ਨੇ, ਇੰਗਲੈਂਡ ਵਿੱਚ ਪਾਤਾ ਜਾਂ ਘਮਸਾਨ ਪੰਜਾਬੀ ਨੇ।
ਬਾਤ ਹੈ, ਕੀ ਬਾਤ ਹੈ, ਵਾਕਈ ਨਿਰਾਲਾ ਜੀ।
ਇਹ ਯੋਧਿਆਂ ਯੋਧਿਆਂ ਦੀਆਂ ਗੱਲਾਂ ਸੀ।
ਬਿਲਕੁਲ ਹਾਂ,
ਸਾਨੂੰ ਵੀ ਮਜ਼ਾ ਆਉਂਦਾ ਸੀ, ਸਾਨੂੰ ਵੀ ਹੁੰਦਾ ਸੀ ਜਦੋਂ ਭਗਤ ਸਿੰਘ ਦੀ ਘੋੜੀ ਗਾਉਂਦੇ।
ਜੀ।
ਮੈਂ ਤੁਸੀਂ ਹੈਰਾਨ ਹੋਗੇ, ਹਰਿਆਣੇ 'ਚ ਮੈਨੂੰ ਚੌਧਰੀ ਦੇਵੀ ਲਾਲ ਨੇ ਵੀ ਸੁਣਿਆ, ਮੈਨੂੰ ਚੌਧਰੀ ਭਜਨ ਲਾਲ ਨੇ ਵੀ ਸੁਣਿਆ, ਔਰ ਮੈਨੂੰ ਫਰਮਾਇਸ਼ ਹੁੰਦੀ ਸੀ ਭਗਤ ਸਿੰਘ ਦੀ ਘੋੜੀ ਦੀ।
ਹੂੰ ਆਹ ਘੋੜੀ ਦੀ, ਅੱਛਾ ਜੀ।
ਇੱਕ ਇੱਕ ਭਗਤ ਸਿੰਘ ਦੀ ਘੋੜੀ ਤੇ ਇੱਕ ਛੋਟੇ ਸਾਹਿਬਜ਼ਾਦਾ ਦਾ।
ਜੀ, ਮੈਨੂੰ ਮੈਂ ਚਾਹੁੰਦਾ ਕਿ ਜੀ
ਉਹ ਉਹ ਮੈਂ ਹੈਰਾਨ ਹੁੰਨਾ ਵੀ ਇਹ ਅੱਜ ਤੋਂ ਚੁਰੰਜਾ ਸਾਲ ਪਹਿਲਾਂ ਦੀ ਗੱਲ ਹੈ।
ਹਾਏ ਹਾਏ ਹਾਏ।
ਫਿਰ ਉਹ ਫੋਨ ਕਰਦੇ ਸਾਡੇ ਦਫ਼ਤਰ ਵੀ ਸਰਦਾਰ ਜੀ ਨੂੰ ਘੱਲੋ।
ਅੱਛਾ ਜੀ, ਹਾਂ।
ਤੇ ਮੈਂ ਸੀ ਉਦੋਂ ਕੁਛ ਦਿਮਾਗ ਉਲਟਾ ਪੁਲਟਾ ਹੋ ਗਿਆ ਮੈਂ ਕਾਮਰੇਡ ਮਾਈਂਡ ਸੀ।
ਜੀ। ਓਕੇ।
ਮੈਂ ਯੂਨੀਅਨ ਦਾ ਲੀਡਰ ਵੀ ਸੀ।
ਹੂੰ
ਤੇ ਫਿਰ ਉਹ ਮੇਰੀ ਬਦਲੀ ਕਰ ਦਿੰਦੇ, ਸੁੱਟ ਦਿੰਦੇ ਦੂਰ।
ਉਸ ਵੇਲੇ ਵੀ ਇਹ ਬਦਲੀਆਂ ਦਾ
ਹਾਂ, ਬਦਲੀ ਉਹ ਇਸ ਕਰਕੇ ਵੀ ਮੈਨੇਜਮੈਂਟ ਦੇ ਖਿਲਾਫ ਰੌਲਾ ਪਾਉਂਦੇ, ਜਿੰਦਾਬਾਦ ਮੁਰਦਾਬਾਦ।
ਜੀ, ਉਹ ਕੀ ਸੀਗੀ ਭਗਤ ਸਿੰਘ ਦੀ ਵਾਰ ਜਿਹੜੀ?
ਹਾਂ, ਉਹ ਭਗਤ ਸਿੰਘ ਦੀ ਗੱਲ ਕਰ ਰਿਹਾ ਉੱਥੇ ਸਾਡੇ ਲਾਗੇ ਪਿੰਡ ਹੈ ਇੱਕ ਦਬੋ, ਹਰਿਆਣੇ 'ਚ ਐਨ ਆਰ I ਦਾ ਪਿੰਡ ਹੈ।
ਜੀ। ਦਬੋ, ਜੀ, ਹੂੰ
ਉੱਥੇ ਭਜਨ ਲਾਲ ਆਇਆ, ਮੁੱਖ ਮੰਤਰੀ ਸੀ ਉਹ ਜਦੋਂ ਮੈਂ ਗਾਇਆ ਨਾ ਭਗਤ ਸਿੰਘ ਦੀ ਘੋੜੀ, ਕਿ ਉਹ ਤਾਂ ਬੜੀ ਇਮੋਸ਼ਨਲ ਹੈ ਬਹੁਤ ਜ਼ਿਆਦਾ, ਜਦੋਂ ਉਹਦੀ ਭੈਣ ਕਹਿੰਦੀ ਹੈ, ਉਹਦੇ 'ਚ ਇੱਕ ਦੋ ਸ਼ੇਰ ਹੈ ਉਹ ਤੁਸੀਂ ਹੈਰਾਨ ਹੋਵੋਗੇ, ਭਗਤ ਸਿੰਘ ਕੀ ਕਹਿੰਦਾ ਆਪਣੀ ਭੈਣ ਨੂੰ?
ਜੀ। ਜੀ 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 ਜੀ, ਹੂੰ
ਭੈਣ ਨੂੰ ਕਹਿੰਦਾ, ਸ਼ਹੀਦਾਂ ਦੀ ਅਰਥੀ ਤੇ ਕਦੇ ਰੋਇਆ ਨਹੀਂ ਕਰਦੇ, ਇਹ ਸਦਾ ਅਮਰ ਰਹਿੰਦੇ ਨੇ, ਕਦੇ ਮੋਇਆ ਨਹੀਂ ਕਰਦੇ। ਮੇਰੇ ਮੂੰਹ ਤੋਂ ਮੇਰਾ ਕਫਨ ਪਾੜ ਸੁੱਟਣਾ, ਸ਼ਹੀਦਾਂ ਦੇ ਮੂੰਹ ਨੂੰ ਕਦੇ ਲਕੋਇਆ ਨਹੀਂ ਕਰਦੇ। ਸੋਤਾ ਸਾਹਿਬ, ਦੁਰਲੱਭ ਸ਼ਹਾਦਤ ਦੀ ਘੜੀ ਹੁੰਦੀ ਹੈ, ਇਸ ਦੇ ਨਾਲ ਹੀ ਹਰ ਕੌਮ ਖੜੀ ਹੁੰਦੀ ਹੈ। ਹਰ ਵਕਤ ਦੇ ਰਿੰਦੋ ਤੇ ਨਸ਼ੇ ਦੇ ਗੁਲਾਮੋ, ਇੱਕ ਬੂੰਦ ਸ਼ਹਾਦਤ ਦੀ ਬੜੀ ਹੁੰਦੀ ਹੈ। ਚਟਾਨਾਂ ਨਾਲ ਟਕਰਾ ਕੇ ਤੇਰੀ ਤਸਵੀਰ ਫੁੱਟੇਗੀ, ਮੇਰੀ ਹੱਡੀ ਤੇ ਮਾਰੇਗਾ ਤੇਰੀ ਸ਼ਮਸ਼ੀਰ ਟੁੱਟੇਗੀ। ਮੇਰਾ ਪਿੰਜਰ ਤੇਰੇ ਫੌਲਾਦ ਤੋਂ ਮਜ਼ਬੂਤ ਹੈ ਜ਼ਾਲਮ, ਦੋਹਾਂ ਦੀ ਕਸ਼ਮਕਸ਼ ਅੰਦਰ ਇਹ ਜੰਜੀਰ ਟੁੱਟੇਗੀ। ਇੱਕ ਹੋਰ ਗੱਲ ਸੁਣੋ ਨਜ਼ਾਰੇ ਇਨਕਲਾਬਾਂ ਦੇ ਤਮਾਸ਼ੇ ਵੇਖਦੇ ਰਹਿੰਦੇ, ਡੁੱਬੇ ਇਨਸਾਫ ਦੀ ਕਸ਼ਤੀ ਕਿਨਾਰੇ ਵੇਖਦੇ ਰਹਿੰਦੇ।
ਜੀ।
ਜਦੋਂ ਕੱਖਾਂ ਦੀ ਪੁੱਲੀ ਚੋਂ ਬਗਾਵਤ ਜਨਮ ਲੈਂਦੀ ਹੈ,
ਹਾਏ।
ਤਾਂ ਸ਼ਹਿਨਸ਼ਾਹੀ ਮਹੱਲਾਂ ਦੇ ਮਨਾਰੇ ਵੇਖਦੇ ਰਹਿੰਦੇ। ਆ ਤੁਹਾਡੇ ਲਾਗੇ ਸਮਾਣਾ, ਉੱਥੋਂ ਦੇ ਸ਼ਾਇਰ ਸੀ ਸਰਦਾਰ ਮਹਿੰਦਰ ਸਿੰਘ ਜੀ ਦਰਦ, ਗਜ਼ਲ ਦੇ ਬਾਦਸ਼ਾਹ।
ਓ ਜੀ, ਓਕੇ, ਆਹ ਵਾਹ ਜੀ,
ਇਹ ਉਹਨਾਂ ਦੀਆਂ ਟੁਕੜੀਆਂ ਨੇ, ਕਿਤੇ ਗਏ ਤੇ ਉਹਨਾਂ ਦੇ ਪਰਿਵਾਰ ਤੋਂ ਰਿਕਾਰਡ ਕਰਿਓ।
ਬਹੁਤ ਖੂਬ ਜੀ।
ਇਹ ਵਕਤ ਸੀ ਤੇ ਉਹ ਫਿਰ ਜਦੋਂ ਗਾਉਣਾ, ਮੈਨੂੰ ਭਜਨ ਲਾਲ ਦੋ ਸੌ ਰੁਪਇਆ ਦਿੰਦਾ ਹੁੰਦਾ ਸੀ, ਜਦੋਂ ਪੈਸੇ ਦੇਖਦੇ ਨਹੀਂ ਸੀ।
ਹੂੰ ਉਸ ਵੇਲੇ ਕਿਆ ਬਾਤ।
ਫਿਰ ਉਹ ਫਿਰ ਅਖੀਰ ਚ ਕਹਿੰਦਾ ਬਈ ਉਹ ਕਾਕਾ ਹੁਣ ਉਹ ਸਾਹਿਬਜ਼ਾਦਿਆਂ ਦਾ ਲਾ ਦੇ।
ਹੂੰ ਅੱਛਾ, ਕਿ ਸਾਹਿਬਜ਼ਾਦਿਆਂ ਨੂੰ ਕਿ ਕਿਹਨਾਂ ਉਹਨਾਂ ਦਾ ਹੀ ਲਿਖਿਆ ਸੀਗਾ ਉਹ ਤੁਹਾਡਾ ਜੀ?
ਇਹ ਸੀ ਨਹੀਂ, ਇਹ ਸਫਰੀ ਸਾਹਿਬ ਦਾ ਸੀ, ਮੇਰਾ ਕੰਪੋਜ਼ ਕੀਤਾ।
ਅੱਛਾ, ਇਹ ਸਭ ਜੀ ਜੀ,
ਇਹ ਸ਼ਿਵਰੰਜਨੀ ਰਾਗ ਚ ਹੈ।
ਓਕੇ।
ਕੇਸਰੀ ਦੁਪੱਟੇ ਵਿੱਚ ਬੈਠੀ ਏ ਲਕੋ ਕੇ ਮਾਤਾ, ਆ ਕੇਸਰੀ ਦੁਪੱਟੇ ਵਿੱਚ ਬੈਠੀ ਏ ਲਕੋ ਕੇ ਮਾਤਾ, ਪੁੱਤਰ ਦੇ ਪੁੱਤਰ ਪਿਆਰੇ ਗਰਕ ਜਾਵੇਂ ਰੱਬ ਕਰਕੇ, ਬੇਦਰਦ ਮੁਗਲ ਸਰਕਾਰੇ ਗਰਕ ਜਾਵੇਂ ਰੱਬ ਕਰਕੇ।
ਹਾਂਜੀ,
ਮਮਤਾ ਬੁਰੀ ਵੇ ਰੱਬਾ ਕਾਲਜੇ ਦੀ ਅੱਗ ਦੀ, ਬੱਚਿਆਂ ਨੂੰ ਪੁੱਛੇ ਮਾਤਾ ਠੰਡ ਤੇ ਨਹੀਂ ਲੱਗਦੀ। ਸੱਤ ਅਤੇ ਨੌ ਸਾਲ ਦੇ ਸਾਹਿਬਜ਼ਾਦੇ। ਮਮਤਾ ਬੁਰੀ ਵੇ ਰੱਬਾ ਕਾਲਜੇ ਦੀ ਅੱਗ ਦੀ, ਬੱਚਿਆਂ ਨੂੰ ਪੁੱਛੇ ਮਾਤਾ ਠੰਡ ਤੇ ਨਹੀਂ ਲੱਗਦੀ। ਕਦੇ ਜੋਰਾਵਰ ਤਾਈਂ, ਕਦੇ ਫਤਿਹ ਸਿੰਘ ਤਾਈਂ, ਕਦੇ ਜੋਰਾਵਰ ਤਾਈਂ, ਕਦੇ ਫਤਿਹ ਸਿੰਘ ਤਾਈਂ, ਦਾਦੀ ਕਾਲਜੇ ਨਾ ਲਾ ਲਾ ਕੇ ਠਾਰੇ, ਗਰਕ ਜਾਵੇ ਰੱਬ ਕਰਕੇ। ਇਹ ਬੜਾ ਇੱਕ ਭਾਵੁਕ ਦ੍ਰਿਸ਼ ਸੀ, ਜਿੰਨੀ ਆਡੀਅੰਸ ਸੁਣਦੀ ਉਹਨਾਂ ਦੇ ਹੰਝੂ ਵਗਣ ਲੱਗ ਪਏ।
ਓਕੇ, ਬਹੁਤ ਬਹੁਤ ਇਮੋਸ਼ਨਲ ਕਰ ਦਿੱਤਾ। ਹੋ
ਕਦੇ ਕਦੇ ਐਵੇਂ ਭਾਵੁਕ ਹੋ ਜਾਂਦਾ। ਇੱਕ ਸਭ ਤੋਂ ਪਿਆਰਾ ਗੀਤ ਜਿੱਥੋਂ ਮੈਂ ਫਿਰ ਅੱਜ ਵੀ ਮੈਨੂੰ ਲੋਕ ਸੁਣਨਾ ਚਾਹੁੰਦੇ ਨੇ, ਉਹ ਮੈਂ ਘਰ ਘਰ ਵੀ ਉਹਦੇ ਉਹਦੇ ਸਿਰ ਤੇ ਹੀ ਬਣਾਇਆ, ਤੇ ਮੈਂ ਗਾਉਂਦਾ ਗੀਤ ਕੋਈ ਨਹੀਂ ਗਾਇਆ, ਪਰ ਮੇਰਾ ਕੋਈ ਨਾਮ ਵੀ ਹੈ ਨਹੀਂ ਤੇ ਮੈਨੂੰ ਕੋਈ ਜਾਣਦਾ ਨਹੀਂ, ਮੇਰੀ ਕੋਈ ਮਾਰਕੀਟ ਨਹੀਂ।
ਜੀ ਜੀ ਜੀ, ਹਾਂ ਹਾਏ, ਹਾਂ ਬਿਲਕੁਲ ਜੀ। ਨਹੀਂ ਨਹੀਂ, ਤੁਹਾਨੂੰ ਬਹੁਤ ਜਾਣਦੇ ਨਿਰਾਲਾ ਜੀ। ਸ਼ਾਇਦ ਤੁਹਾਨੂੰ ਤੁਹਾਨੂੰ ਸ਼ਾਇਦ ਪਤਾ ਨਹੀਂਗਾ ਕਿ ਮਤਲਬ ਤੁਹਾਡਾ ਜਦੋਂ ਜ਼ਿਕਰ ਮੈਂ ਕਰ ਰਿਹਾ ਸੀ ਇਹਨਾਂ ਦਿਨਾਂ ਵਿੱਚ ਨਿਰਾਲਾ ਜੀ ਆ ਰਿਹਾ, ਤੇ ਮੇਰੇ ਬਹੁਤ ਅੱਛੇ ਦੋਸਤਾਂ ਨੇ ਕਿਹਾ ਨਿਰਾਲਾ ਜੀ ਤਾਂ ਕਿਆ ਬਾਤ ਹੈ। ਉਹ ਕਿਉਂਕਿ ਤੁਹਾਡੇ ਨਾਲ ਤੁਹਾਨੂੰ ਕਈ ਵਾਰੀ ਹੁਣ ਆਡੀਅੰਸ ਵਿੱਚ ਤੁਹਾਨੂੰ ਕੀ ਪਤਾ ਕਿ ਤੁਹਾਡੇ ਕਿੰਨੇ ਕੁ ਦੀਵਾਨੇ ਆ ਸਰ,
ਖੈਰ ਚਲੋ ਤੁਹਾਡੀ ਮਿਹਰਬਾਨੀ ਲੋਕਾਂ ਨਾਲ ਤੁਸੀਂ ਮੈਨੂੰ।
ਕਿਉਂਕਿ ਤੁਹਾਨੂੰ ਅੱਛਾ ਤੁਸੀਂ ਆਪਣਾ ਲਿਖਿਆ ਹੋਇਆ ਗੀਤ ਇਹਨਾਂ ਦਿਨਾਂ ਦੇ ਵਿੱਚ ਕੁਝ ਗਾਇਆ?
ਹਾਂ, ਦੋ ਕੁ ਲਾਈਨਾਂ ਮੈਂ ਸਾਹਿਬਜ਼ਾਦਿਆਂ ਦੀ ਕਹਿਣਾ ਜੀਤੋਂ ਮੈਂ ਜ਼ਿਆਦਾ ਜ਼ਿਆਦਾ ਪਪੂਲਰ ਹੋਇਆ।
ਜੀ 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 ਜੀ, ਬੜਾ ਚੱਲਿਆ ਸੀ ਜੀ, ਬਿਲਕੁਲ
ਇਹ ਬੜਾ ਗੀਤ ਚੱਲਿਆ ਸੀ, ਤਕਰੀਬਨ ਢਾਈ ਤਿੰਨ ਲੱਖ ਕੈਸਟ ਦੀ ਵਿਕੀ ਸੀ। ਇਹ ਅੱਜ ਵੀ ਲੋਕ ਮੈਨੂੰ ਸੁਣਨਾ ਚਾਹੁੰਦੇ ਨੇ।
ਜੀ ਜੀ।
ਚਾਰੇ ਪੁੱਤ ਬਣ ਚਾਰੇ ਪੁੱਤ ਵਰਨੇ ਬਣਾ ਕੇ ਦੋ ਦੋ ਜੋੜੀਆਂ, ਦਾਜ ਵਿੱਚ ਮੰਗਾਂ ਕਿਰਪਾਨਾਂ ਨਾਲ ਘੋੜੀਆਂ, ਮੈਂ ਇਹੋ ਜਿਹੇ ਕੁੜਮ ਬਣਾਉਣੇ ਜੀਤਾਂ ਪੀ ਲੈ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂ ਪੁੱਤ ਨਾ ਵਿਆਹੁਣੇ, ਜੀਤਾਂ ਪੀ ਲੈ ਪਾਣੀ ਵਾਰ ਕੇ।
ਬਹੁਤ ਹੀ ਸੁਣਿਆ ਮੈਂ ਵੀ, ਬਹੁਤ ਬਿਲਕੁਲ ਬਿਲਕੁਲ।
ਬੜਾ ਦਰਦ ਭਰਿਆ ਗੀਤ ਹੈ ਜੀ। ਹਾਂ
ਅੱਛਾ, ਤੁਸੀਂ ਕੈਸਟਾਂ ਦੀ ਗੱਲਬਾਤ ਕੀਤੀ ਹੈ ਨਿਰਾਲਾ ਸਾਹਿਬ। ਪੁਰਾਣੇ ਸਮੇਂ ਦੇ ਵਿੱਚ ਮੈਂ ਜਿੰਨੇ ਵੀ ਆਰਟਿਸਟ ਆਉਂਦੇ ਪੁੱਛਦਾ ਹੁੰਦਾ ਕੁਐਸਚਨ, ਪੁਰਾਣੇ ਸਮੇਂ ਵਿੱਚ ਇੱਕ ਕੈਸਟ 'ਚ ਅੱਠ ਤੋਂ ਨੌ ਗੀਤ ਹੋਇਆ ਕਰਦੇ ਸੀ।
ਹਾਂ, ਇਹ ਨਹੀਂ ਹੁੰਦੇ ਸੀ।
ਅੱਜ ਕੱਲ ਕੀ ਕਾਰਨ ਹੈ ਨਿਰਾਲਾ ਜੀ ਕਿ ਇੱਕ ਗੀਤ ਨੂੰ ਗਾਉਣ ਲੱਗੇ ਹੀ ਆਰਟਿਸਟ ਦਾ ਧੂੰਆਂ ਨਿਕਲ ਜਾਂਦਾ ਹੈ?
ਦੇਖੋ, ਹੁਣ ਇਹ ਜੋ ਚੱਲ ਰਿਹਾ ਇਹ ਸਟੇਜ ਤੇ ਤਾਂ ਇਹ ਲੋਕ ਤਕਰੀਬਨ ਫੇਲ ਨੇ, ਫੇਲ ਨੇ ਲੋਕ, ਕਿਉਂ ਉਹਨਾਂ ਕੋਲ ਸਟੈਮਨਾ ਨਹੀਂ, ਇਹਨਾਂ ਕਿਤੋਂ ਸਿੱਖਿਆ ਨਹੀਂ, ਇਹਨਾਂ ਕੋਈ ਰਿਆਜ਼ ਨਹੀਂ ਕੀਤਾ, ਤੇ ਇਹ ਸੁਰ ਦਾ ਵੀ ਨਹੀਂ ਜ਼ਿਆਦਾ ਨੂੰ, ਕਿਉਂ ਤਾਂ ਕੰਪਿਊਟਰ ਸਭ ਕੁਝ ਕਰ ਦਿੰਦਾ, ਬੇਸੁਰੇ ਹੋ ਬੇਤਾਲੇ ਹੋ।
ਹੂੰ ਸਟੇਜ ਤੇ ਫੇਲ ਨੇ ਬਹੁਤ। ਹੂੰ ਹੂੰ ਜੀ ਕਰਦਾ ਜੀ।
ਤੇ ਸਾਡੇ ਇਸ ਟਾਈਮ ਤੇ ਕੁਛ ਉਸਤਾਦ ਮਾਰਦੇ ਸੀ, ਡਾਂਗ ਚੁੱਕ ਲੈਂਦੇ ਸੀ, ਬੇਗੁਰਾ
ਹਾਂ, ਬਹੁਤ ਜੀ, ਬੇ ਗੁਰਾ, ਹਾਂ, ਯੈਸ ਯੈਸ ਜੀ ਜੀ ਜੀ
ਗੁਰਾ ਜਿਹਦਾ ਤਾਲ ਚ ਨਹੀਂ ਹੈਗਾ, ਰਿਦਮ ਚ ਨਹੀਂ, ਬੇਸੁਰਾ ਜਿਹੜਾ ਸੁਰ ਚ ਨਹੀਂ। ਤੇ ਹੁਣ ਤੇ ਤੁਹਾਨੂੰ ਪਤਾ ਕੀ ਹੋ ਰਿਹਾ,
ਜੀ। ਪੁਰਾਣੇ ਸਮੇਂ ਵਿੱਚ ਕੈਸਟਾਂ ਦਾ ਪਤਾ ਲੱਗ ਜਾਂਦਾ ਵੀ ਸਾਡੀਆਂ ਕੈਸਟਾਂ ਇੰਨੀਆਂ ਵਿਕੀਆਂ ਨੇ। ਅੱਜ ਕੱਲ ਇੱਕ ਵਿਊ ਦਾ ਸਿਸਟਮ ਹੈ ਕਿ ਹਾਂ,
ਵੀ ਹੋਈ ਹੈ, ਪਤਾ ਨਹੀਂ ਇਹ ਕੀ ਸਾ, ਮੇਰੀ ਸੋਚ ਤੋਂ ਇਹ ਬਾਹਰ ਆ, ਮੈਨੂੰ ਮੈਨੂੰ ਨਹੀਂ ਸਮਝ ਆਉਂਦਾ।
ਅੱਜ ਦਾ ਮਾਹੌਲ ਪਕੜ ਚ ਆਉਂਦਾ ਕਿ ਨਹੀਂ ਤੁਹਾਨੂੰ?
ਨਹੀਂ, ਇਹ ਨਹੀਂ ਪਕੜ ਚ ਆਉਂਦਾ ਵੀ ਇਹ ਵਿਊ ਕੀ ਚੀਜ਼ ਆ, ਇਹ ਕੀ ਦੇਊ ਸਾਨੂੰ, ਤੋਂ ਕੀ ਮਿਲਣਾ ਸਾਨੂੰ, ਸੁਣਦੇ ਕਿ ਨਹੀਂ ਲੋਕ।
ਹਾਂ ਹਾਂ ਜੀ
ਇਹ ਇਹ ਟੈਕਨੀਕ ਸਾਡੇ ਦਿਮਾਗ ਤੋਂ ਬਾਹਰ ਹੈ, ਸਾਡੇ ਵੱਸ ਦੀ ਗੱਲ ਨਹੀਂ।
ਜੀ। ਤੁਸੀਂ ਪਹਿਰਾਵਾ ਉਦੋਂ ਕਿੱਦਾਂ ਦਾ ਪਾਇਆ ਕਰਦੇ ਸੀ ਜਦੋਂ ਮੰਚ ਤੇ ਜਾਂਦੇ ਸੀ, ਸਟੇਜ ਤੇ?
ਦੇਖੋ ਜੀ, ਮੈਂ ਤੇ ਸਹੋਤਾ ਸਾਹਿਬ ਸਿੰਪਲ ਹੀ ਰਿਹਾ, ਪੈਂਟ ਕਮੀਜ਼ ਕੁੜਤਾ ਪਜਾਮਾ।
ਅੱਛਾ ਜੀ, ਮੈਂ ਕਦੇ ਸਪੈਸ਼ਲ ਕੋਈ?
ਨਹੀਂ ਨਹੀਂ ਨਹੀਂ, ਉਹ ਕਦੇ ਕਿਤੇ ਹੋਇਆ, ਕਦੇ ਗਾਉਣ ਵਾਲੀ ਆ ਗਈ ਤੇ ਚਾਦਰਾ ਕੁੜਤਾ ਤੁਰਲਾ ਲਾ ਲਿਆ।
ਹਾਂ, ਗਾਉਣ ਵਾਲੀ ਦਾ ਜ਼ਿਕਰ ਕੀਤਾ, ਕਿਹੜੇ ਕਿਹੜੀ ਕਲਾਕਾਰਾਂ ਦੇ ਨਾਲ?
ਉਹ ਉਹ ਬਹੁਤ ਕਲਾਕਾਰਾਂ, ਕੋਈ ਸੌ ਡੇਢ ਸੌ ਤੋਂ ਸਵਾ ਦੋ ਸੌ, ਪਤਾ ਨਹੀਂ, ਯਾਦ ਨਹੀਂ, ਕਿਉਂਕਿ ਉਦੋਂ ਮੈਂ ਗੌਰਮੈਂਟ ਜੌਬ ਤੇ ਸੀ ਤੇ ਮੈਨੂੰ ਛੁੱਟੀ ਦੀ ਲੋੜ ਹੁੰਦੀ ਸੀ।
ਅੱਛਾ ਜੀ, ਓਕੇ। ਹੂੰ ਜੀ।
ਛੁੱਟੀ ਫਿਰ ਮੈਨੂੰ ਦੇ ਦਿੰਦੇ, ਫਿਰ ਉਹ ਸ਼ਰਤ ਰੱਖ ਦਿੰਦੇ ਵੀ ਮੇਰੇ ਸਾਲੇ ਦੇ ਵਿਆਹ 'ਚ ਤੂੰ ਗਾਉਣ ਵਾਲੀ ਲੈ ਕੇ ਆਉਣੀ।
ਹੂੰ ਅੱਛਾ ਜੀ।
ਅੱਛਾ, ਹੁਣ ਮੈਨੂੰ ਕਈ ਵਾਰੀ ਹੈਰਾਨੀ ਹੁੰਦੀ ਆ ਵੀ ਕਈ ਕਲਾਕਾਰ ਇੰਨੇ ਵਧੀਆ ਹੁੰਦੇ ਆ, ਉਹ ਵਿਚਾਰਿਆਂ ਨੂੰ ਕਿਸਮਤ 'ਚ ਇਹੋ ਜਿਹਾ ਸਮਾਂ ਹੀ ਨਹੀਂ ਮਿਲਦੇ।
ਹਾਂ ਹਾਏ ਜੀ
ਰਜਿੰਦਰ ਕੌਰ ਚੰਡੀਗੜ੍ਹ ਦੀ, ਰਜਿੰਦਰ ਰੈਣਾ, ਜਿਹਦਾ ਗੀਤ ਆਇਆ ਸੀ ਮਾਮਲਾ ਗੜਬੜ ਚ ਰੱਬਾ ਹੋ ਰੱਬਾ, ਪੌਪ ਗਾਇਆ ਸੀ।
ਜੀ। ਹੂੰ ਓਕੇ।
ਉਹ ਲੜਕੀ ਨੇ ਸਹੋਤਾ ਸਾਹਿਬ ਇੰਨੀ ਸਟਰਗਲ ਕੀਤੀ ਉਹਨੇ, ਕੁੜੀ ਨੇ, ਉਹ ਮੇਰੇ ਖੁਦ ਮੇਰੇ ਹੰਝੂ ਆ ਜਾਂਦੇ ਸੀ ਉਹਦੀ ਸਿਚੁਏਸ਼ਨ ਦੇਖ ਕੇ।
ਹੂੰ
ਕਿੱਥੋਂ ਚੰਡੀਗੜ੍ਹ ਤੋਂ ਆਉਂਦੀ, ਮੇਰੇ ਨਾਲ ਬਹੁਤ ਪ੍ਰੋਗਰਾਮ ਉਹਨੇ ਕੀਤੇ। ਪੇਮੈਂਟ ਕਿੰਨੀ ਹੁੰਦੀ ਸੀ? ਦੋ ਸੌ ਢਾਈ ਸੌ।
ਉਹ ਦੌਰ ਚੁਰੰਜਾ ਪੰਜਾਹ ਸਾਲ ਪਹਿਲੋਂ।
ਹੂੰ
ਤੇ ਫਿਰ ਉਹ ਉਹਨੇ ਆਪਦੀ ਜ਼ਿੰਦਗੀ ਆਪਣੇ ਪਰਿਵਾਰ ਤੇ ਲਾਤੀ।
ਹੂੰ ਲਾਤੀ।
ਉਹ ਕੁੜੀ ਫਿਰ ਉਹ ਦੂਜੀ ਸੀ ਸੁਚੇਤ ਬਾਲਾ, ਉਹ ਮੇਰੇ ਨਾਲ ਆਈ ਤਾਂ ਨਹੀਂ, ਪਰ ਉਹ ਉਹਦੀ ਵੀ ਬੜੀ ਡੈਡੀਕੇਸ਼ਨ ਸੀ ਪਰਿਵਾਰ ਪ੍ਰਤੀ, ਬਹੁਤ ਜ਼ਿਆਦਾ।
ਹੂੰ ਹੂੰ ਬੜੀ ਬਿਲਕੁਲ। ਪਤੰਗਾ ਜੀ ਦੀ ਬਹੁਤ, ਮੈਂ ਕਾਫੀ ਪ੍ਰੋਗਰਾਮ ਇਹਨਾਂ ਦੇ ਇਕੱਠਿਆਂ ਦੇ ਨਾਲ ਲਾਏ ਨੇ।
ਹਾਂ, ਤੁਸੀਂ ਕੀ ਕਰਵਾਏ ਹੋਣਗੇ।
ਜੀ ਜੀ ਜੀ।
ਹੋਰ ਬਹੁਤ ਆਰਟਿਸਟ ਸੀਗੇ, ਹਰਦੇਵ ਕੌਰ ਸੀ, ਮੋਹਣੀ ਸੀ, ਸੋਹਣੀ, ਪਤਾ ਨਹੀਂ ਕਿੰਨੇ ਫਿਰ ਤਿਆਰ ਵੀ ਕੀਤੀਆਂ ਕੁੜੀਆਂ ਨੂੰ, ਗਵਾਇਆ, ਬਹੁਤ ਮਿਹਨਤ ਕਰਵਾਈ, ਰਿਕਾਰਡ ਵੀ ਕੀਤੇ।
ਹੂੰ ਹੂੰ
ਤੇ ਉਹ ਇਹ ਸੀ ਕੋਈ ਜ਼ਿਆਦਾ ਮੈਂ ਉਧਰ ਗਾ ਤਾਂ ਲੈਂਦਾ ਸੀ। ਇਹ ਦੌਰ ਸੀ ਵੀ ਕਲਾਕਾਰ ਨੂੰ ਮੈਂ ਚੰਡੀਗੜ੍ਹੋਂ ਲੈਣ ਗਿਆ ਤੇ ਮੇਰੇ ਕੋਲ ਟਾਈਮ ਨਹੀਂ, ਬੱਸ 'ਚ ਬੈਠੇ ਆਉਂਦੇ ਆਉਂਦੇ ਉਹਨੂੰ ਪੁੱਛਣਾ ਵੀ ਆਹ ਗੀਤ ਹੈਗੇ ਜਿਹੜੇ ਚੱਲਦੇ ਸੀ?
ਹੂੰ ਹੂੰ ਓਕੇ ਜੀ।
ਹੈਗੇ ਆ ਜੀ। ਆਹ ਸੁਰ ਤੇ ਗਾ ਲੈਂਗੇ, ਕੋਈ ਰੈਸਲ ਨਹੀਂ, ਆਹ ਸਟੇਜ ਤੇ ਬੱਲੇ ਬੱਲੇ ਕਰਾ ਦੇਣੀ।
ਆਹਾ।
ਗੀਤ ਜ਼ਬਾਨੀ ਯਾਦ ਸੀ। ਉਹ ਬੜੇ ਬੜੇ ਸੁਬਰ ਜਿਹੇ ਗੀਤ ਹੁੰਦੇ ਸੀ।
ਨਿਰਾਲਾ ਸਾਹਿਬ, ਤੁਸੀਂ ਬੱਲੇ ਬੱਲੇ ਕਰਵਾ ਦੇਣੀ ਕਿਹਾ, ਬਹੁਤ ਉਸ ਵੇਲੇ ਸਾਊਂਡ ਦਾ ਕੀ ਇੰਤਜ਼ਾਮ ਸੀ ਤੇ ਸਾਜ਼ਾਂ ਦਾ ਕੀ ਇੰਤਜ਼ਾਮ ਹੁੰਦਾ ਸੀ ਉਦੋਂ?
ਸਾਊਂਡ ਇਹ ਸੀ, ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਕਈ ਵਾਰੀ ਉਹਨਾਂ ਦੇ ਕੋਲ ਸਟੈਂਡ ਨਹੀਂ ਸੀ ਹੁੰਦਾ ਸਪੀਕਰ ਵਾਲੇ ਕੋਲ, ਉਹ ਫਿਰ ਜਾਂ ਤਾਂ ਡਾਂਗ ਬੰਨ੍ਹ ਦਿੰਦੇ ਮੇਜ਼ ਦੇ ਨਾਲ, ਮੇਜ਼ ਟੇਬਲ ਦੇ ਨਾਲ, ਟੇਬਲ ਹੁੰਦਾ ਹਾਰਮੋਨੀਅਮ ਰੱਖਣ ਵਾਸਤੇ, ਡਾਂਗ ਬੰਨ੍ਹਦੇ, ਉਹਦੇ ਨਾਲ ਮਾਈਕ ਬੰਨ੍ਹ ਦਿੰਦੇ।
ਹਾਂ
ਅੱਛਾ, ਜੇ ਡਾਂਗ ਨਾ ਹੁੰਦੀ, ਪਿੰਡਾਂ 'ਚ ਸਲਗਾ ਹੁੰਦਾ ਜਿਹੜਾ, ਸਲਗਾ ਇੱਕ ਹੁੰਦਾ ਐ ਦੋ ਫਾੜ ਜਿਹੜਾ, ਉਹਦੇ ਵਿੱਚ ਮਾਈਕ ਬੰਨ੍ਹ ਕੇ ਤੇ ਉਹਨੂੰ ਬੰਨ੍ਹ ਦਿੰਦੇ।
ਹਾਂ ਮੈਂ ਜੀ ਹਾਂ
ਇਹ ਸੀ ਸਾਊਂਡ ਕੀ, ਦੋ ਇੱਕ ਸਪੀਕਰ ਹੁੰਦਾ ਸੀ, ਇੱਕੋ ਹੀ ਮਾਈਕ ਹੁੰਦਾ ਸੀ, ਤੇ ਢੋਲਕ ਵਾਲਾ ਹੁੰਦਾ ਜਾਂ ਤੋਂ ਜ਼ਿਆਦਾ ਘੜੇ ਵਾਲਾ ਹੁੰਦਾ, ਹਾਰਮੋਨੀਅਮ ਹੁੰਦਾ, ਤੇ ਤੂੰ ਵੀ ਇੱਕ ਦੇ ਜ਼ੋਰ ਤਿੰਨ ਤਿੰਨ ਘੰਟੇ ਗਾ ਜਾਣਾ,
ਜੀ। ਕੀ ਬਾਤ, ਹਿੱਕ ਹਿੱਕ ਦੇ ਜ਼ੋਰ ਨਾਲ ਗਾਉਂਦੇ ਸੀ। ਅੱਜ ਕੱਲ ਤਾਂ ਸਾਊਂਡ ਦਾ ਬੜਾ ਝੰਜਟ ਪਿਆ ਰਹਿੰਦਾ।
ਤੇ ਇਹ ਸਾਊਂਡ ਤੋਂ ਬਿਨਾਂ ਗਾ ਵੀ ਨਹੀਂ ਸਕਦੇ, ਗਾਉਣਗੇ ਕਿੱਥੋਂ?
ਗੱਡੀਆਂ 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 ਭਰੀਆਂ ਹੁੰਦੀਆਂ ਬੱਸਾਂ ਸਾਊਂਡ ਦੀਆਂ।
ਉਹ ਇੱਕ ਵਾਰੀ ਹਰਿਆਣੇ 'ਚ ਕੋਈ ਕਲਾਕਾਰ ਆ ਗਿਆ, ਬੜਾ ਚੜਿਆ, ਫਿਰ ਹੁਣ ਉਹਦਾ ਅੱਜ ਕੱਲ੍ਹ ਵਾਦ ਵਿਵਾਦ ਚੱਲ ਰਿਹਾ ਬੜਾ ਜ਼ਿਆਦਾ, ਮੈਂ ਨਾਂ ਨਹੀਂ ਲੈਂਦਾ।
ਹੈ ਜੀ। ਹੂੰ
ਉਹ ਗਿਆ ਹਿਸਾਰ ਪ੍ਰੋਗਰਾਮ ਕਰਨ ਤੇ, ਉਹ ਨੱਚਦਾ ਟੱਪਦਾ ਬਹੁਤ ਹੈ, ਤੇ ਜਦੋਂ ਗਾ ਕੇ ਹਟਿਆ ਉਹ ਕਹਿੰਦਾ ਵੀ ਤਾਇਆ ਮੇਰਾ ਗਾਣਾ ਚੰਗਾ ਲੱਗਿਆ।
ਹਾਂ
ਉਹ ਕਹਿੰਦੇ ਭਾਈ ਗਾਣਾ ਗੂਣਾ ਤਾਂ ਤੇਰਾ ਬਸ ਮੈਂ ਹੈ ਨਹੀਂ।
ਅੱਛਾ ਜੀ।
ਕਿਉਂ? ਕਹਿੰਦਾ ਕਿਉਂ? ਤੇਰਾ ਮੈਂ ਸੁਰੇ ਕੋ ਨਹੀਂ, ਆ ਨਚਿਆਰ ਬੜੀ ਹੈ ਤੂੰ।
ਉਹ
ਉਹ ਤੁਸੀਂ ਆਪੇ ਸਮਝ ਗਏ, ਯਾਨੀ ਕਿ ਰਿਆਜ਼ ਵਾਲੀ ਤਾਂ ਗੱਲ ਹੈ ਨਹੀਂ।
ਬਿਲਕੁਲ। ਦੋਸਤੋ, ਨਿਰਾਲਾ ਜੀ ਦੀਆਂ ਵਾਕਈ ਮੈਂ ਤਾਂ ਗੱਲਾਂ ਦਾ ਆਨੰਦ ਲੈਣ ਵਾਲਾ ਬੰਦਾ ਜੀ। ਇਹਨਾਂ ਦੀਆਂ ਗੱਲਾਂ ਮੈਨੂੰ, ਮੈਂ ਤਾਂ ਇੱਕ ਇੱਕ ਪਹਿਲਾਂ ਵੀ ਇੰਟਰਵਿਊ ਕੀਤੀਆਂ, ਇੱਕ ਇੱਕ ਸ਼ਬਦ ਅਜੇ ਵੀ ਮੈਨੂੰ ਯਾਦ ਹੈ। ਸੋ ਨਿਰਾਲਾ ਜੀ ਅੱਜ ਕੱਲ੍ਹ ਸੁਨਾਮ ਰਹਿੰਦੇ ਨੇ ਔਰ ਹਰਿਆਣੇ 'ਚ ਕਾਫੀ ਇਹਨਾਂ ਨੇ ਜੌਬ ਕੀਤੀ ਹੈ, ਕਾਫੀ ਮੱਲਾਂ ਮਾਰੀਆਂ ਨੇ। ਉੱਥੇ ਦੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ, ਪ੍ਰੈਜ਼ੈਂਟ ਮੰਤਰੀ ਜਿਹੜੇ ਇਹਨਾਂ ਦੇ ਅੱਜ ਵੀ ਦੀਵਾਨੇ ਨੇ, ਅੱਜ ਵੀ ਉਸ ਏਰੀਏ ਦੇ ਵਿੱਚ ਕਦੇ ਪ੍ਰੋਗਰਾਮ ਲੱਗਦਾ ਹੈ ਤੇ ਜ਼ਰੂਰ ਸੁਣਦੇ ਨੇ। ਔਰ ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਹਾਂ ਕਿ ਇਹੋ ਜਿਹੇ ਸ਼ਖਸੀਅਤਾਂ ਦੀ ਮੈਨੂੰ ਸੰਗਤ ਕਰਨ ਦਾ ਮੌਕਾ ਮਿਲਦਾ ਔਰ ਇਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਵੀ ਮੈਨੂੰ ਮਿਲਦਾ ਹੈ। ਨਿਰਾਲਾ ਜੀ, ਜਾਂਦੇ ਜਾਂਦੇ ਕੋਈ ਆਪਣੀ ਪਸੰਦ ਦਾ ਜਿਹੜਾ ਤੁਸੀਂ ਅੱਜ ਵੀ ਗੁਣਗੁਣਾਉਂਦੇ ਹੋ, ਅੱਜ ਵੀ ਕਹਿੰਦੇ ਹੋ, ਸਵੇਰੇ ਉੱਠਦੇ ਹੋ ਸ਼ਾਮ, ਕਿ ਤੁਹਾਡੇ ਘਰ ਦੇ ਵੀ ਕਹਿੰਦੇ ਆ ਕਿ ਮਤਲਬ ਗੁਣਗੁਣਾਓ ਸਰ।
ਉਹ ਇਹ ਗੀਤ ਕਾਫੀ ਦੇਰ ਪਹਿਲਾਂ ਲਿਖਿਆ ਸੀ ਜੀ, ਪਤਾ ਨਹੀਂ ਚਾਲੀ ਸਾਲ ਪਹਿਲਾਂ ਲਿਖਿਆ ਸੀ।
ਜੀ। ਜੀ।
ਉਹ ਫਿਰ ਪਿਆਰਿਆ ਗੀਤ ਪੂਰਾ ਨਾ ਹੋਇਆ, ਸਥਾਈ ਲਿਖ ਲਈ,
ਹੂੰ।
ਫਿਰ ਅੰਤਰਾ ਨਾ ਚੱਲੇ। ਫਿਰ ਮੇਰਾ ਇੱਕ ਸਟੂਡੈਂਟ ਹੈ, ਸਟੂਡੈਂਟ ਕੁਲਦੀਪ ਸਿੰਘ ਭੌਰ, ਅੱਜ ਕੱਲ੍ਹ ਸ਼ਾਇਦ ਸੰਗਰੂਰ ਹੈ ਜਾਂ ਦੜਬੇ ਹੈ।
ਅੱਛਾ ਜੀ। ਜੀ। ਜੀ।
ਫਿਰ ਮੈਂ ਉਹਦੇ ਨਾਲ ਡਿਸਕਸ ਕਰ ਰਿਹਾ ਸੀ, ਫਿਰ ਇਹ ਗੀਤ ਪੂਰਾ ਕੀਤਾ। ਇਹਦਾ ਰੰਗ ਬੜਾ ਪਿਆਰਾ ਹੈ ਤੇ ਮਜਾਜੀ ਇਸ਼ਕ ਦੀ ਗੱਲ ਹੈ ਤੇ ਹਕੀਕੀ ਵੀ ਹੈ ਇਸ਼ਕ।
ਹੂੰ। ਜੀ। ਹੂੰ।
ਉਹਦੀਆਂ ਦੋ ਲਾਈਨਾਂ ਮੈਂ ਤੁਹਾਨੂੰ ਸੁਣਾ ਦਿੰਦਾ।
ਜੀ। ਜੀ।
ਦੋ ਲਾਈਨਾਂ ਪਹਿਲਾਂ ਉਸ ਤੋਂ ਵੀ ਜੋ ਅੱਜ ਦੁਨੀਆ 'ਚ ਹੋ ਰਿਹਾ ਧਰਮ ਦੇ ਨਾਂ ਤੇ ਲਿਖਣ ਲੱਗ ਪਿਆ ਨਾ ਮੈਂ, ਮੇਰੀ ਗੱਲ ਚੰਗੀ ਨਹੀਂ ਲੱਗਣੀ ਪਰ ਮੈਂ ਕਹਿ ਜੂ ਜਾਂਦਾ ਜਾਂਦਾ, ਇਹ ਪਹੁੰਚਾ ਦਿਓ।
ਹੂੰ। ਜੀ ਜੀ। ਹੂੰ। ਬਿਲ ਜੀ।
ਅੱਜ ਜੋ ਧਰਮ ਦੇ ਨਾਂ ਤੇ ਦੁਨੀਆ ਨੂੰ ਲੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਜੋ ਧਰਮ ਦੇ ਨਾਂ ਤੇ ਹੋ ਰਿਹਾ, ਇੰਨਾ ਜ਼ਿਆਦਾ ਵੀ ਜਿਹਦੇ ਕੋਈ ਗੱਲ ਕਰਨ ਵਾਲੀ।
ਹੂੰ। ਜੀ।
ਇਹ ਮੇਰਾ ਆਪਣਾ ਲਿਖਿਆ ਹੋਇਆ ਗਜ਼ਲ ਦਾ ਸ਼ੇਰ ਹੈ, ਰੱਬ ਦੇ ਨਾਂ ਤੋਂ ਲੜਦੇ ਬੰਦੇ ਸਾਡੇ ਮੁਲਕ 'ਚ ਬਹੁਤ ਜ਼ਿਆਦਾ, ਉਹ ਜਿੱਥੇ ਰੱਬ ਨੂੰ ਨਹੀਂ ਮੰਨਦੇ ਉਹ ਸੁਰਗ ਨੇ, ਤੇ ਜਿੱਥੇ ਇੱਥੇ ਇੰਨੇ ਰੱਬ ਨੇ, ਰੱਬਾਂ ਦਾ ਕੋਈ ਅੰਤ ਨਹੀਂ, ਇਹ ਨਰਕ ਬਣਿਆ ਪਿਆ।
ਹੂੰ। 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 ਜੀ। ਆਏ ਹਾਏ।
ਇਹ ਨਰਕ ਹੈ, ਕੁੰਭੀ ਨਰਕ ਹੈ। ਰਾਤ ਨੂੰ ਕੱਢੋ ਸੱਤ ਵਜੇ ਤੋਂ ਬਾਹਰ ਕੋਈ ਲੜਕੀ ਬਾਹਰ ਨਿਕਲ ਸਕਦੀ ਹੈ? ਇਹ ਮੇਰਾ ਭਾਰਿਆ ਭਾਰਤ ਮੇਰਾ, ਇਹ ਇਹ ਵਿਸ਼ਵ ਗੁਰੂ ਕਿੱਥੋਂ ਬਣੂਗਾ? ਸੋਤਾ ਸਾਹਿਬ, ਰੱਬ ਦੇ ਨਾਂ ਤੋਂ ਲੜਦੇ ਬੰਦੇ, ਕੀ ਕੀ ਸਿਤਮ ਨੇ ਕਰਦੇ ਬੰਦੇ,
ਹੂੰ।
ਕੀ ਕੀ ਸਿਤਮ ਨੇ ਕਰਦੇ ਬੰਦੇ। ਮੇਰੀਆਂ ਆਪਣੀਆਂ ਲਾਈਨਾਂ, ਰੱਬ ਦਾ ਦੂਜਾ ਨਾਮ ਮੁਹੱਬਤ, ਫਿਰ ਨਫ਼ਰਤ ਵਿੱਚ ਸੜਦੇ ਬੰਦੇ।
ਜੀ। ਆ।
ਮਾਂ ਬਾਪ ਨੂੰ ਨਾ ਪਾਣੀ ਪੁੱਛਦੇ, ਕੌੜੀ ਸੱਚਾਈ, ਮਾਂ ਬਾਪ ਨੂੰ ਨਾ ਪਾਣੀ ਪੁੱਛਦੇ, ਦੁੱਧ ਪੱਥਰਾਂ ਮੂਹਰੇ ਧਰਦੇ ਬੰਦੇ, ਹੱਕ ਪਰਾਇਆ ਲੁੱਟ ਲੁੱਟ ਖਾਂਦੇ, ਤੜਕੇ ਬਾਣੀ ਪੜ੍ਹਦੇ।
ਹੂੰ। ਓ ਮਾਈ ਗॉड।
ਜੋ ਹੋ ਰਿਹਾ ਉਹ ਦੋ ਲਾਈਨਾਂ ਸੁਣਾ, ਬੜੀ ਪਿਆਰੀ ਬੰਦਿਸ਼ ਇਹਦੀ, ਤੁਸੀਂ ਪਸੰਦ ਕਰੋਗੇ।
ਜੀ। ਹੂੰ।
ਇਸ਼ਕ ਪੱਥਰਾਂ ਨੂੰ ਮੋਮ ਬਣਾਉਣ ਜਾਣਦਾ, ਇਸ਼ਕ ਪੱਥਰਾਂ ਨੂੰ ਮੋਮ ਬਣਾਉਣ ਜਾਣਦਾ, ਜਿੰਦ ਆਪਣੀ ਨੂੰ ਸੂਲੀ ਤੇ ਚੜਾਉਣ ਜਾਣਦਾ, ਜਿੰਦ ਆਪਣੀ ਨੂੰ ਸੂਲੀ ਤੇ ਚੜਾਉਣ ਜਾਣਦਾ। ਇਸ਼ਕ ਕਰਦਾ ਹੈ, ਇਸ਼ਕ ਕਰਦਾ ਹੈ ਜੋ ਕੋਈ ਨਾ ਕਰੇ, ਲੋਕੀ ਰੱਬ ਤੋਂ ਡਰਨ, ਰੱਬ ਇਸ਼ਕ ਤੋਂ ਡਰੇ।
ਹੂੰ।
ਸੋਤਾ ਸਾਹਿਬ, ਇਸ਼ਕ ਕਰਦਾ ਹੈ, ਕਰਦਾ ਹੈ ਜੋ ਕੋਈ ਨਾ ਕਰੇ, ਲੋਕੀ ਰੱਬ ਤੋਂ ਡਰਨ, ਰੱਬ ਇਸ਼ਕ ਤੋਂ ਡਰੇ, ਲੋਕੀ ਰੱਬ ਤੋਂ ਡਰਨ, ਰੱਬ ਇਸ਼ਕ ਤੋਂ ਡਰੇ।
ਜੀ। ਹੂੰ।
ਇਸ਼ਕ ਕੰਨ ਪੜਵਾਵੇ, ਕਦੇ ਮੱਝੀਆਂ ਚਰਾਵੇ, ਦੇਵੇ ਗਲੀ ਗਲੀ ਹੋਕਾ, ਕੋਈ ਯਾਰ ਨੂੰ ਮਿਲਾਵੇ।
ਹੂੰ। ਹੂੰ
ਇਸ਼ਕ ਕੰਨ ਪੜਵਾਵੇ, ਕਦੇ ਮੱਝੀਆਂ ਚਰਾਵੇ, ਦੇਵੇ ਗਲੀ ਗਲੀ ਹੋਕਾ, ਕੋਈ ਯਾਰ ਨੂੰ ਮਿਲਾਵੇ। ਦੇਵੇ ਗਲੀ ਗਲੀ ਹੋਕਾ, ਕੋਈ ਯਾਰ ਨੂੰ ਮਿਲਾਵੇ। ਇਸ਼ਕ ਲੱਗੀਆਂ ਨੂੰ ਤੋੜ ਚੜਾਉਣ ਜਾਣਦਾ, ਜਿੰਦ ਆਪਣੀ ਨੂੰ ਸੂਲੀ ਤੇ ਚੜਾਉਣ ਜਾਣਦਾ।
ਹੂੰ
ਇਸ਼ਕ ਕਰਦਾ ਹੈ, ਇਸ਼ਕ ਕਰਦਾ ਹੈ ਜੋ ਕੋਈ ਨਾ ਕਰੇ।
ਓਏ,
ਲੋਕੀ ਰੱਬ ਤੋਂ ਡਰਨ, ਰੱਬ ਇਸ਼ਕ ਤੋਂ ਡਰੇ। ਲੋਕੀ ਰੱਬ ਤੋਂ ਡਰਨ, ਰੱਬ ਇਸ਼ਕ ਤੋਂ ਡਰੇ। ਇਸ਼ਕ ਪੱਥਰਾਂ ਨੂੰ ਮੋਮ ਬਣਾਉਣ ਜਾਣਦਾ।
ਕੀ ਬਾਤ ਹੈ, ਕੀ ਬਾਤ, ਕੀ ਬਾਤ ਹੈ।
Thanks.
ਪੱਥਰਾਂ ਨੂੰ ਮੋਮ ਬਣਾਉਣ ਜਾਣਦਾ, ਬਹੁਤ ਵਧੀਆ। ਨਿਰਾਲਾ ਜੀ, ਵਾਕਈ ਤੁਸੀਂ ਵਾਕਈ ਨਿਰਾਲੇ ਹੋ। ਤੁਹਾਨੂੰ ਫਕੀਰ ਲੋਕਾਂ ਨੇ ਜਿਹੜਾ ਤਖੱਲਸ ਦਿੱਤਾ ਸੀ ਉਹ ਵਾਕਈ ਢੁਕਵਾਂ ਹੈ, ਤੁਸੀਂ ਨਿਰਾਲੇ ਹੋ। ਸੋ ਦੋਸਤੋ, ਗੱਲਾਂ ਬਾਤਾਂ ਦਾ ਸਿਲਸਿਲਾ ਜਿਹੜਾ ਹੈ ਉਹ ਵਾਕਈ ਨਹੀਂ ਖਤਮ ਹੋਣ ਵਾਲਾ। ਦੁਬਾਰਾ ਫਿਰ ਕਦੇ ਬੇਨਤੀ ਕਰਾਂਗੇ। ਔਰ ਵੈਸੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਮੇਰਾ ਇਹ ਪ੍ਰੋਗਰਾਮ ਇਹੀ ਸੀਗਾ ਕਿ POSU-NAMA ਚੈਨਲ ਦੀ ਟੀਮ ਲੈ ਕੇ ਨਿਰਾਲਾ ਜੀ ਦੇ ਘਰ ਜਾਵਾਂ ਔਰ ਉਸ ਏਰੀਏ ਵਿੱਚ ਹੋਰ ਵੀ ਬਹੁਤ ਸਾਰੇ ਨਿਰਾਲਾ ਦੇ ਨਿਰਾਲਾ ਜੀ ਦੇ ਸ਼ਾਗਿਰਦ ਨੇ, ਅੱਛੇ ਗਾਇਕ ਨੇ, ਇਹਨਾਂ ਨੂੰ ਇਕੱਠੇ ਕਰਕੇ ਉੱਥੇ ਜਾ ਕੇ ਇਹਨਾਂ ਦੇ ਐਪੀਸੋਡ ਕੱਢੀਏ। ਪਰ ਅੱਜ ਨਿਰਾਲਾ ਜੀ ਨੇ ਬੇਨਤੀ ਨੂੰ ਸਵੀਕਾਰ ਕੀਤਾ, ਸਟੂਡੀਓ ਵਿੱਚ ਆਏ। ਭਵਿੱਖ ਵਿੱਚ ਵੀ ਇਸ ਤਰ੍ਹਾਂ ਅਸੀਂ ਦੁਆ ਕਰਦੇ ਹਾਂ ਅਕਾਲ ਪੁਰਖ ਦੇ ਚਰਨਾਂ ਵਿੱਚ ਕਿ ਆਵਾਜ਼ ਇਸੇ ਤਰ੍ਹਾਂ ਹੀ ਬੁਲੰਦੀਆਂ ਨੂੰ ਛੂੰਹਦੀ ਰਹੇ ਔਰ ਕਲਮ ਜਿਹੜੀ ਹੈ ਨਵੇਂ-ਨਵੇਂ ਗੀਤਾਂ ਨੂੰ, ਨਜ਼ਮਾਂ ਨੂੰ, ਗਜ਼ਲਾਂ ਨੂੰ, ਗੀਤਾਂ ਨੂੰ ਜਨਮ ਦਿੰਦੀ ਰਹੇ। ਨਿਰਾਲਾ ਜੀ, ਤੁਸੀਂ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੱਕ ਗੱਲ ਮੈਨੂੰ ਯਾਦ ਆਈ ਸੀ ਹੁਣੇ, ਪਰ ਮੈਂ ਹੁਣੇ ਹੀ ਭੁੱਲ ਗਿਆ।
ਜੀ ਜੀ, ਅੱਛਾ ਜੀ,
ਇੰਨੀ ਪਿਆਰੀ ਗੱਲ ਸੀ, ਜਾਂਦਾ ਜਾਂਦਾ ਹੀ ਕਰ ਰਿਹਾ। ਦੇਖੋ, ਸੰਗੀਤ ਕਦੇ ਖਤਮ ਤਾਂ ਨਹੀਂ ਹੁੰਦਾ, ਦੌਰ ਹੈ।
ਹਾਂ,
ਮੈਂ ਤੁਸੀਂ ਕਿਹਾ ਨਾ ਵੀ ਤੁਹਾਡੇ ਤੇ ਹਾਲਾਤ ਆ ਰਹੇ ਆ ਰਹੇ, ਮੈਂ ਆਪਣੀ ਜ਼ਿੰਦਗੀ ਦਾ ਸਾਰਾ ਤਜਰਬਾ ਮੇਰੇ ਇੱਕ ਸ਼ੇਰ ਦੇ ਵਿੱਚ ਹੈ।
ਹੂੰ ਹਾਂ, ਹੂੰ
ਮੈਂ ਸੰਤੁਸ਼ਟ ਹਾਂ। ਨਾ ਰੰਜ, ਸੋਤਾ ਸਾਹਿਬ ਸ਼ੇਰ ਕਹਿ ਰਹੇ ਆਪਣਾ ਹੀ, ਆਪਣੇ ਹੱਡ ਬੀਤੀ ਲਾ ਲਓ।
ਹੂੰ ਜੀ,
ਨਾ ਰੰਜ ਨਾ ਸ਼ਿਕਵਾ ਨਾ ਸ਼ਿਕਾਇਤ ਕਰ ਆਪਣੀ ਗੁਰਬਤ ਪੇ,
ਹਾਂ,
ना रंज ना शिकवा ना शिकायत कर अपनी गुर्बत पे, और और भी हैं करोड़ों, और भी हैं करोड़ों मैसर दो वक्त की रोटी, ਇਹਨਾਂ ਨੂੰ ਰੋਟੀ ਵੀ ਨਹੀਂ ਮਿਲਦੀ।
रोटी के लिए।
ਫਿਰ ਪਰਵਰਦਗਾਰ ਦਾ ਸ਼ੁਕਰੀਆ, ਉਹਦੀ ਮਿਹਰਬਾਨੀ ਹੈ, ਗਾਲੀ ਦਾ ਤੁਹਾਡੀ ਕਿਰਪਾ, ਤੁਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਓ ਓ ਹੂੰ thank you, thank you Nirala ji. ਸੋ ਦੋਸਤੋ, ਤੁਸੀਂ ਇਸ ਐਪੀਸੋਡ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਔਰ ਅਸੀਂ ਇੱਕ ਵਾਰ ਫਿਰ ਸੁਲੱਖਣ ਸਿੰਘ ਨਿਰਾਲਾ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦੇ ਹਾਂ ਕਿ ਵਕਤ ਉਹਨਾਂ ਨੇ ਕੱਢਿਆ, ਸਟੂਡੀਓ ਦੇ ਵਿੱਚ ਆਏ। ਔਰ ਜੇਕਰ ਤੁਹਾਡੇ ਵਿੱਚ ਵੀ ਗੀਤ ਲਿਖਣ ਦੀ, ਗਾਉਣ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਚੇਟਕ ਹੈ ਤਾਂ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ, ਸਾਡੇ ਨਾਲ ਗੱਲਬਾਤ ਕਰੋ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਵੀ ਸਟੂਡੀਓ ਦਾ ਹਿੱਸਾ ਬਣ ਸਕਦੇ ਹੋ। ਸੋ ਇਸ ਐਪੀਸੋਡ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।